ਮੌਸਮ। ਦੇਖੋ, ਮੀਂਹ ਪੈ ਰਿਹਾ। ਸਾਉਣ ਵਾਲਾ ਮੀਂਹ, ਜਾਂ ਸਾਉਣ ਦਾ ਮੀਂਹ ਵੀ ਕਹਿ ਸਕਦੇ ਹਾਂ। ਗੱਲਾਂ ਕਰਨ ਨੂੰ ਬੜੀਆਂ ਗੱਲਾਂ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈਏ, ਪਰ ਗੱਲ 'ਚ ਕੋਈ ਦਮ ਹੋਣਾ ਚਾਹੀਦਾ। ਸੋ ਮੈਂ ਬਾਹਲੀਆਂ ਗੱਲਾਂ 'ਚ ਨਹੀਂ ਆਪਾਂ ਯਕੀਨ ਕਰਦੇ, ਆਪਾਂ ਸੱਚ ਦੇ ਪੁਜਾਰੀ। ਸੱਚ ਆਪਾਂ ਬੋਲਣਾ, ਚਾਹੇ ਅੱਗੇ ਆਪਣਾ ਰਿਸ਼ਤੇਦਾਰ ਆ, ਕੋਈ ਯਾਰ ਬੇਲੀ, ਚਾਹੇ ਕੋਈ ਵਿਰੋਧੀ ਹੈ। ਠੀਕ ਹੈ, ਅਖੀਰ ਨੂੰ ਨਾਲ ਸੱਚ ਨੇ ਹੀ ਪੁੱਗਣਾ ਤੇ ਸੱਚ ਨੇ ਹੀ ਜਿਉਂਦਾ ਰਹਿਣਾ। ਗੱਲ ਕਰਦੇ ਹਾਂ ਯਾਰੀ ਦੋਸਤੀ 'ਚ। ਬੜੇ ਬੰਦੇ ਅੱਜ ਦੇ ਟਾਈਮ 'ਚ ਕਰਦੇ ਯਾਰੀ ਦੋਸਤੀ, ਯਾਰੀ ਦੋਸਤੀ, ਯਾਰੀ ਦੋਸਤੀ। ਚਲੋ, ਜਿੰਨਾ ਕੁ ਆਪਾਂ ਨੂੰ ਮੇਰੀ ਸੂਝ ਬੂਝ ਅਨੁਸਾਰ ਹਰੇਕ ਬੰਦੇ ਨੂੰ ਹੁੰਦਾ ਯਾਰ ਵੀ ਮੈਂ ਯਾਰੀ ਦੋਸਤੀ, ਮੇਰੇ ਯਾਰ ਦੋਸਤ ਹੈਗੇ ਆ ਇੱਦਾਂ ਉੱਦਾਂ। ਪਰ ਜਿਹੜਾ ਅੱਜ ਕੱਲ੍ਹ ਦੀਆਂ ਜਿਹੜੀਆਂ ਨਵੀਆਂ ਯਾਰੀਆਂ ਚੱਲ ਰਹੀਆਂ ਨਾ, ਜਿਹੜੀ ਨਵੀਂ ਜਨਰੇਸ਼ਨ ਦੀਆਂ ਯਾਰੀਆਂ, ਪੁਰਾਣੇ ਬੰਦੇ ਆਪਾਂ ਦੇਖਦੇ, ਮੰਨ ਲਓ ਮੇਰੇ ਫਾਦਰ ਸਾਹਿਬ ਦੀ ਏਜ ਦੇ ਜਾਂ ਉਸ ਤੋਂ ਪਹਿਲਾਂ ਜਿਵੇਂ ਮੇਰੇ ਦਾਦਾ ਜੀ ਦੀ ਏਜ ਦੇ, ਉਹਨਾਂ ਦੀਆਂ ਅੱਜ ਤੱਕ ਵੀ ਯਾਰੀਆਂ ਆ ਰਹੀਆਂ, ਸੱਤਰ ਸੱਤਰ, ਅੱਸੀ ਅੱਸੀ, ਪਚਾਸੀ ਪਚਾਸੀ ਸਾਲ ਤੱਕ ਦੀਆਂ ਯਾਰੀਆਂ। ਕਈਆਂ ਦੀ ਚਲੋ ਵੱਡੀ ਉਮਰ ਦੀਆਂ ਉਦੋਂ ਜ਼ਿਆਦਾ ਤੱਕ ਹੈ ਨਾ, ਅਗਾਂਹ ਅੱਗੇ ਫਾਦਰ ਸਾਹਿਬ ਆ ਗਏ। ਪਰ ਅੱਜ ਦੇ ਕੀ ਆ, ਅੱਜ ਇੱਕ ਨੂੰ ਮਿਲਦੇ, ਅਗਾਂਹ ਹੋਰ ਨੂੰ ਮਿਲ ਗਏ, ਉਹਦੇ ਨਾਲ ਸਟੋਰੀ, ਉਹਦੇ ਨਾਲ ਸਟੋਰੀ, ਉਹਦੇ ਨਾਲ ਸਟੋਰੀ। ਇਹ ਯਾਰੀਆਂ ਦੋਸਤੀਆਂ ਕੋਈ ਯਾਰੀਆਂ ਦੋਸਤੀਆਂ ਨਹੀਂ ਹੋਈ, ਪਤਾ ਹੀ ਆ ਪਰ ਮੌਕੇ 'ਤੇ ਖੜ੍ਹਨ ਵਾਲਾ ਕੋਈ ਹੁੰਦਾ। ਸੋ ਜ਼ਿੰਦਗੀ 'ਚ ਇੱਕ ਇਹੋ ਜਿਹਾ ਯਾਰ ਬਣਾ ਕੇ ਰੱਖੋ ਜਿਹਦੇ 'ਤੇ ਤੁਹਾਨੂੰ ਮਾਣ ਹੋਵੇ, ਚਾਹੇ ਰਾਤ ਨੂੰ ਤੁਸੀਂ ਬਾਰਾਂ, ਇੱਕ, ਦੋ ਵਜੇ ਜਦੋਂ ਮਰਜ਼ੀ ਕਾਲ ਕਰ ਦਿਓ ਅਤੇ ਉਹ ਬੰਦਾ ਤੁਹਾਡੇ ਲਈ ਹਾਜ਼ਰ ਆ। ਠੀਕ ਆ, ਯਾਰ ਬੇਲੀ ਪੈਸੇ ਧੇਲੇ ਪੱਖੋਂ ਮਾੜਾ ਚੱਲ ਸਕਦਾ, ਠੀਕ ਆ, ਪਰ ਯਾਰ ਦੋਸਤ ਸੱਚਾ ਹੋਣਾ ਚਾਹੀਦਾ, ਤੁਹਾਨੂੰ ਚੰਗੀ ਰਾਏ ਦੇਣ ਵਾਲਾ ਹੋਣਾ ਚਾਹੀਦਾ, ਇਹ ਨਹੀਂ ਤੁਹਾਨੂੰ ਨਸ਼ੇ ਪੱਤੇ 'ਤੇ ਲਾਉਣ ਵਾਲਾ ਹੋਣਾ ਚਾਹੀਦਾ, ਦੁੱਖ ਸੁੱਖ 'ਚ ਤੁਹਾਡੇ ਨਾਲ ਖੜ੍ਹਨ ਵਾਲਾ ਹੋਣਾ ਚਾਹੀਦਾ। ਕਿਤੇ ਜ਼ਿੰਦਗੀ ਦਾ ਕੋਈ ਫੈਸਲਾ ਲੈਣਾ, ਠੀਕ ਆ, ਉਹ ਤੁਹਾਨੂੰ ਕਹਿ ਸਕਦਾ ਵੀ ਆਹ ਫੈਸਲਾ ਤੂੰ ਲੈ ਭਰਾ, ਆਹ ਤੇਰੇ ਕੰਮ ਦਾ, ਜਿੰਨੇ ਜੋਗਾ ਹੈਗਾ ਇੱਥੇ ਮੈਂ ਤੇਰੀ ਹੈਲਪ ਕਰ ਸਕਦਾ। ਪਰ ਜੋ ਨਹੀਂ ਅੱਜ ਦੇ ਟਾਈਮ ਦੇ ਬਾਕੀ ਜੋ ਹਾਲਾਤ ਆ ਅਤੇ ਉਹ ਯਾਰੀਆਂ ਦੋਸਤੀਆਂ ਤੁਹਾਨੂੰ ਵੀ ਪਤਾ ਹੀ ਆ ਵੀ ਨਾ ਮਾਤਰ ਹੀ ਯਾਰੀਆਂ ਦੋਸਤੀਆਂ ਰਹਿ ਗਈਆਂ। ਹੁਣ ਮੀਂਹ ਜ਼ਿਆਦਾ ਪੈਣ ਲੱਗ ਗਿਆ ਅਤੇ ਆਪਾਂ ਗੱਲਾਂ ਤਾਂ ਹੋਰ ਬਹੁਤ ਕਰਨੀਆਂ ਸੀ ਅਤੇ ਲਾਈਵ ਬੰਦ ਕਰਨਾ ਪੈਣਾ। ਸੋ ਸਾਰਿਆਂ ਨੂੰ ਧੰਨਵਾਦ ਸਾਰਿਆਂ ਦਾ।